ਤੁਸੀਂ ਦੇਖ ਰਹੇ ਹੋ ਇਹ ਟਰੈਕਟਰ ਸਭ ਤੋਂ ਪਹਿਲਾਂ ਉਹ ਟਰੈਕਟਰ ਹੈ ਜਿਹੜਾ ਸ਼ੰਭੂ ਬਾਰਡਰ ਕ੍ਰੋਸ ਕਰਕੇ ਹਰਿਆਣੇ ਵੱਲ ਗਿਆ ਸੀ। ਆਹ ਦੇਖ ਸਕਦੇ ਹੋ, ਉਹੀ ਟਰੈਕਟਰ ਹੈ ਜਿਹੜਾ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਕਿੰਨੀ ਗਿਆ ਸੀ ਤੇ ਜਿਸ ਤੋਂ ਬਾਅਦ ਇਸ ਦੇ ਟਾਇਰ ਪਾੜਤੇ ਸੀ। ਟਾਇਰ ਪਾੜਨ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਦੇਖ ਸਕਦੇ ਹੋ ਆਪਣੇ ਜਣੇ ਤਾਂ ਖਰਾਬ ਕਰਤਾ ਸੀ, ਪਰ ਜਿਹੜਾ ਹੁਣ ਮਕੈਨਿਕ ਆਏ ਨੇ, ਮਕੈਨਿਕ ਕਹਿੰਦੇ ਅਸੀਂ ਫ੍ਰੀ 'ਚ ਜਿਹੜਾ ਇਸ ਦਾ ਇਲਾਜ ਕਰਾਂਗੇ, ਫ੍ਰੀ 'ਚ ਇਸ ਦਾ ਹੱਲ ਕਰਾਂਗੇ। ਪਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਟਰੈਕਟਰ ਜਿਹੜਾ ਮੈਂ ਕਹੂੰਗਾ ਕਿ ਜਿਹੜਾ ਦੱਸਿਆ ਜਾਵੇ ਟਰੈਕਟਰ ਜਿਹੜਾ ਸੀ, ਬਾਈ ਜੀ ਮੈਂ ਕਹਿ ਰਿਹਾ ਮੈਂ ਇਹ ਪਹਿਲਾ ਟਰੈਕਟਰ ਸੀ।
ਇਹ ਫਾਰਮ ਟਰੈਕ 45 ਹੈ,
ਹਾਂਜੀ।
2001 ਮਾਡਲ ਹੈ, ਮੇਰੇ ਬਾਪੂ ਜੀ ਨੇ ਲਿਆ ਸੀ।
ਅੱਛਾ ਜੀ।
ਹਾਂ, ਇਹ ਮੇਰੇ ਬਾਪੂ ਜੀ ਦੀ ਨਿਸ਼ਾਨੀ ਆ ਵੀਰੇ, ਬਾਪੂ ਜੀ ਦਾ ਗੁਜ਼ਰ ਗਏ ਆ।
ਅੱਛਾ ਜੀ।
ਇਹ ਫਿਰ ਜਦੋਂ ਬਾਪੂ ਜੀ ਗੁਜ਼ਰੇ ਉਦੋਂ ਮੈਂ ਅੰਦੋਲਨ ਵਿੱਚ ਸੀ ਦਿੱਲੀ।
ਅੱਛਾ ਜੀ।
ਹਾਂ, ਇਹ ਹੁਣ ਉਹਨਾਂ ਦੀ ਨਿਸ਼ਾਨੀ ਆ, ਇਹਨੂੰ ਠੀਕ ਕਰਾ ਕੇ ਦੁਬਾਰੇ ਲੈ ਜਾਣਾ ਸੀ।
ਮੈਂ ਕਹੂੰਗਾ ਵਿਕਰਮ ਇੱਧਰ ਆ ਜਾਵੇ, ਕਿਉਂਕਿ ਇੱਥੋਂ ਜਿਹੜਾ ਟਰੈਕਟਰ ਵੀ ਦਿਖਾਇਆ ਜਾਵੇ, ਨਾਲ ਨਾਲ ਗੱਲ ਵੀ ਕਰ ਦਰਾਂਗੇ। ਅੱਛਾ, ਮੈਂ ਕਿਹਾ ਬਾਬਾ ਜੀ ਇਹ ਪਹਿਲਾ ਟਰੈਕਟਰ ਜਿਹੜਾ ਉੱਧਰ ਗਿਆ ਸੀ?
ਹਾਂ, ਪਹਿਲਾਂ ਹੀ ਹੈ, ਪਹਿਲਾਂ ਹੀ ਹੈ।
ਅੱਛਾ, ਤੇ ਹੁਣ ਟਾਇਰ ਟੂਰ ਪਾੜੇ, ਕਿਉਂਕਿ ਉਦੋਂ ਬਾਅਦ ਕਹਿੰਦੇ CRPF ਨੇ ਬਹੁਤ ਸਾਰੇ
ਹਾਂ, ਬੈਟਰੀ ਵੀ ਲਾਹ ਕੇ ਲੈ ਗਏ, ਉਹ ਗੋਲੀਆਂ ਮਾਰੀਆਂ ਦੇ ਤਿੰਨ ਟਾਇਰਾਂ 'ਚ, ਇਹ ਸਾਰਾ ਟੁੱਟ ਗਿਆ ਕਹਾਂ ਤੋਂ, ਇਹਦਾ ਚੁੱਲ੍ਹਾ
ਆ ਵੀ ਤੋੜ ਤੱਕ ਰਿਹਾ
ਐਕਸਲ ਉਕਸਲ ਸਾਰਾ ਮੂਹਰੋਂ।
ਸਾਰਾ ਸਾਰਾ ਟੁੱਟ ਗਿਆ।
ਆਹ ਦੇਖ ਸਕਦੇ ਹੋ ਜੀ, ਕਹਿੰਦੇ ਤਿੰਨ ਟਰੈਕਟਰ ਗਏ ਸੀ, ਤਿੰਨਾਂ ਦੇ ਟਾਇਰ ਪਾੜਤੇ ਤੇ ਆਪਦੇ ਕੋਲ ਰੱਖ ਲਏ ਸੀ।
ਇੱਕ ਤਾਂ ਉੱਥੇ ਹੀ ਖੜਾ ਅਜੇ ਵੀ, ਉਹਨੂੰ ਲਿਆਉਣ ਨਹੀਂ ਦਿੰਦੇ ਜੇ ਉਹਨੂੰ।
ਇਹ ਕਿਵੇਂ ਲਿਆਏ ਫਿਰ?
ਇਹ ਤਾਂ ਫਿਰ ਅਸੀਂ ਗੋਲੇ ਗਾਲੇ ਡਿੱਗੇ ਸਾਡੇ ਵੀ ਮੁੰਡੇ ਲਿਆਈ ਜਾ ਕੇ
ਡਰੋਨ ਦਾ ਹੁਕਮ ਆ, ਖਿੱਚ ਲਿਆਏ।
ਤੁਹਾਡੇ ਬਾਪੂ ਜੀ ਦੀ ਨਿਸ਼ਾਨੀ ਸੀ ਫਿਰ।
ਟੋਚਨ ਕਰਕੇ। ਹਾਂ, ਬਾਪੂ ਜੀ ਨਿਸ਼ਾਨੀ ਹੈ, ਇਹਨੂੰ ਸਾਂਭ ਕੇ ਰੱਖਣਾ ਜੇ ਵੀ, ਨਵਾਂ ਟਰੈਕਟਰ ਨਹੀਂ ਮੈਂ ਲੈਣਾ, ਇਹਦੀ ਰਿਪੇਅਰ ਕਰਾਵਾਂਗੇ।
ਕਿੰਨੇ ਸਾਲ ਹੋ ਗਏ ਇਹਨੂੰ?
ਇਹਨੂੰ ਹੋ ਗਏ ਹੁਣੇ 22-23 ਸਾਲ ਹੋ ਗਏ।
ਅੱਛਾ, ਅਜੇ ਵੀ ਉਵੇਂ ਹੀ ਪਈਆ ਜਾਣਾ ਹੈ।
ਉਵੇਂ ਹੀ ਪਿਆ। ਇਹ ਦਿੱਲੀ ਜਾਊਗਾ ਹੁਣ ਦੁਬਾਰਾ ਫਿਰ ਝੰਡੇ ਲਾ ਕੇ ਸਾਡੇ ਸੀ ਸ਼ਹੀਦ ਭਗਤ ਸਿੰਘ ਯੂਨੀਅਨ ਅੰਬਾਲਾ।
ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਉਹ ਵੀ ਹੈ, ਮਤਲਬ ਵੀ ਜਿਵੇਂ ਜਿੰਨਾ ਮਰਜ਼ੀ ਤੁਸੀਂ ਉਹ ਕਰ ਲਓ, ਪਰ ਦਿੱਲੀ ਦਾ ਜਿਹੜਾ ਜੇ ਜਾਨ ਤੇ ਆ ਗਏ ਤਾਂ ਜਾ ਕੇ ਹੀ ਰਹਿਣਗੇ।
ਜਾਣਾ ਹੀ ਜਾਣਾ। ਸਾਡੇ ਘਰ ਦੇ ਕਹਿੰਦੇ ਵੀ ਤੂੰ ਘਰ ਨਾ ਆਈਂ ਟਰੈਕਟਰ ਲੈ ਕੇ, ਦਿੱਲੀ ਵੱਲ ਮੂੰਹ ਕਰ ਲਈ। ਮੇਰੇ ਘਰ ਦੇ ਕਹਿੰਦੇ ਆ, ਮੇਰੇ ਬਜ਼ੁਰਗ ਜਿਹੜੇ ਬੱਚੇ ਹੈਗੇ, ਮੇਰੇ ਤਾਇਆ ਜੀ ਕਹਿੰਦਾ ਟਰੈਕਟਰ ਠੀਕ ਕਰਾ ਕੇ ਤੂੰ ਘਰੇ ਨਹੀਂ ਆਉਣਾ, ਦਿੱਲੀ ਨੂੰ ਜਾਣਾ। ਸਾਡੇ ਬਿਸਤਰੇ ਟਰਾਲੀਆਂ ਤਿਆਰ ਨੇ, ਇਹ ਪੰਜਾਬ ਦੇ ਨੌਜਵਾਨ ਕਿਰਾਏ ਤੋਂ ਆਏ
ਟਾਇਰ ਲੈ ਲਏ ਵੀਰ ਅਸੀਂ, ਇਹਦੇ ਟਾਇਰ ਲੈ ਲਏ ਅਸੀਂ, ਲੈ ਲਿਆ, ਮੁੰਡਾ ਆ ਰਿਹਾ ਲੈ ਕੇ, ਬੈਟਰੀ ਵੀ ਲੈ ਲਈ ਅਸੀਂ।
ਟਾਇਰ ਲੈ ਲੈ।
ਇਹ ਤਾਂ ਬਸ ਸ਼ਾਮ ਨੂੰ ਪੈਂਚਰ ਵਾਲੇ ਨੂੰ ਕਹਿਤਾ, ਸ਼ਾਮ ਤੱਕ ਰੈਡੀ ਕਰ ਦੇਣਾ। ਇਹ ਸਾਡਾ ਵੀਰ ਹੈ, ਇਹਨੂੰ ਕਹਿਤਾ ਵੀ ਤੇ ਡਰਨਾ ਨਹੀਂ।
ਬਹੁਤ ਇੱਕ ਨਿਕੰਮੀ ਗੱਲ ਹੈ ਸਰਕਾਰ ਦੀ ਕਿ ਕਿਵੇਂ ਸੰਦਾਂ ਨੂੰ ਖਰਾਬ ਕੀਤਾ ਜਾਂਦਾ ਹੈਗਾ।
ਕਰੀ ਜਾਣ ਤੇ ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਹੁਣ ਜਿਹੜੇ ਬੰਦੇ ਫਿਰੋਜ਼ਪੁਰ ਤੋਂ ਆ ਰਹੇ ਆ, ਉਹਨਾਂ ਦਾ ਜਿਗਰਾ ਦੇਖੋ। ਸਾਡਾ ਤਾਂ ਅਸੀਂ 15 ਕਿਲੋਮੀਟਰ ਤੋਂ ਆਏ ਆ, ਲੰਗਰ ਲਾ ਸਕੇ ਪਾਣੀ ਤੇ ਉਹ ਦੇਖੋ ਗੋਲੀਆਂ ਵੱਜੀਆਂ।
ਇਹ ਪਿਛਲੇ ਮੋਰਚੇ 'ਚ ਵੀ ਸੀ।
ਹਾਂ, ਪਿੱਛੇ ਵੀ ਸੀ।
ਆਹ ਦੇਖ ਸਕਦੇ ਹੋ ਸੀ ਜਿਹੜਾ ਹੁਣ ਟਰੈਕਟਰ ਨੂੰ ਠੀਕ ਕਰ ਰਹੇ ਨੇ। ਬਾਬਾ ਜੀ ਜਿਹੜੇ ਠੀਕ ਕਰ ਰਹੇ ਨੇ ਇਹ ਵੀ ਫ੍ਰੀ 'ਚ ਆਏ ਨੇ
ਇਹ ਫ੍ਰੀ ਚ ਆਏ ਮੁੰਡੇ, ਹਾਂ ਸੇਵਾ ਕਰ ਰਹੇ।
ਕਹਿੰਦੇ ਸੇਵਾ ਕਰਨ ਆਏ।
ਮੁੰਡਾ ਮੇਰੇ ਕੋਲ ਪਰਸੋਂ ਆ ਗਿਆ ਸੀ, ਕਹਿੰਦਾ ਬਾਬਾ ਜੀ ਇਹਦਾ ਕਰਾ ਲਾਂ ਨੇ ਠੀਕ। ਉਹ ਫਿਰ ਨਾ ਯੂਨੀਅਨ ਨਾਲ ਲੱਗੇ ਕਹਿਣ ਵੀ ਅਸੀਂ ਅੱਜ ਦਿਖਾਉਣਾ ਵੀ ਇਹਨਾਂ ਦੀ ਕਰਤੂਤਾਂ ਦਿਖਾਉਣੀਆਂ ਸਰਕਾਰ ਦੀਆਂ ਵੀ ਇਹ ਸਾਡੇ ਨਾਲ ਕੀ ਕੀ ਕਰਦੇ ਆ। ਫਿਰ ਇਹ ਕੱਲ ਦਾ ਇਸ ਤਰ੍ਹਾਂ ਹੀ ਖੜਾ ਪਰਸੋਂ ਦਾ।
ਤਾਂ ਦੇਖ ਸਕਦੇ ਹੋ ਤੁਸੀਂ, ਆਹ ਟਰੈਕਟਰ ਜਿਹੜਾ ਇਹ ਉਹ ਟਰੈਕਟਰ ਹੈ ਜਿਹੜਾ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਦੇ ਵੱਲ ਗਿਆ ਤੇ ਇਸ ਨੂੰ CRPF ਨੇ, ਆਰਮੀ ਨੇ ਇਸ ਨੂੰ ਫੜ ਲਿਆ ਤੇ ਉਸ ਤੋਂ ਬਾਅਦ ਇਸ ਦੇ ਟਾਇਰ ਜਿਹੜੇ ਆ ਪੈਂਚਰ ਕਰਤੇ। ਪਰ ਦੇਖ ਸਕਦੇ ਹੋ ਬਾਬਾ ਜੀ ਕਹਿੰਦੇ ਨੇ, ਕਹਿੰਦੇ ਇਹ ਮੇਰੇ ਫਾਦਰ ਸਾਹਿਬ ਦੀ ਨਿਸ਼ਾਨੀ ਸੀ ਤੇ ਮੈਂ ਇਸ ਨੂੰ ਲੈ ਕੇ ਜਾਊਂਗਾ ਵਾਪਸ ਦਿੱਲੀ। ਕਹਿੰਦੇ ਸਾਡੇ ਘਰਦਿਆਂ ਨੇ ਕਿਹਾ ਕਿ ਦਿੱਲੀ ਜਿਹੜਾ ਲੈ ਕੇ ਜਾਣਾ, ਵਾਪਸ ਇੱਧਰ ਨਹੀਂ ਆਉਣਾ। ਠੀਕ ਕਰਨ ਆਏ ਨੇ, ਜੋ ਸੇਵਾ ਕਰਨ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹ ਵੀ ਫ੍ਰੀ ਦੇ ਵਿੱਚ ਆਏ ਨੇ। ਮੈਂ ਕਹੂੰਗਾ 2 ਮਿੰਟ ਉਹਨਾਂ ਨਾਲ ਵੀ ਗੱਲਬਾਤ ਜਿਹੜਾ ਜ਼ਰੂਰ ਕੀਤੀ ਜਾਵੇ, ਜਿਹੜੇ ਸੇਵਾ ਕਰਨ ਆਏ ਨੇ ਤੇ ਇਸ ਨੂੰ ਠੀਕ ਕਰਨ ਆਏ ਨੇ, ਤਾਂ ਉਹਨਾਂ ਨਾਲ ਵੀ ਗੱਲ ਅਸੀਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਕਿ ਬਾਈ ਇੱਕ ਸੇਵਾ ਦੇ ਤੌਰ ਤੇ ਕਰਨ ਆਏ ਹੋ ਤੁਸੀਂ ਫ੍ਰੀ 'ਚ?
ਹਾਂਜੀ ਹਾਂਜੀ, ਸੇਵਾ ਜੀ। ਖੜੀ ਢਿੱਲਾ ਕਰਦਾ ਅੰਦਰ ਤੇ।
ਤਾਂ ਦੇਖ ਸਕਦੇ ਹੋ ਤੁਸੀਂ ਇਹ ਟਰੈਕਟਰ, ਮੈਂ ਕਿਹਾ ਫ੍ਰੀ 'ਚ ਕਰਨ ਆਏ ਹੋ ਸੇਵਾ।
ਹਾਂਜੀ, ਸਾਡੀ ਸ਼ੰਭੂ ਦੁਕਾਨ ਹੈ। ਸ਼ੰਭੂ ਦੁਕਾਨ ਤੋਂ ਲੈ ਕੇ ਸ਼ੰਭੂ ਬੈਰੀਅਰ ਤੱਕ ਅਸੀਂ ਫ੍ਰੀ ਵੈਂਚਰ ਲਾ ਰਹੇ ਹਾਂ। ਜ਼ਿਮੀਂਦਾਰਾਂ ਦਾ ਭਾਵੇਂ ਟਰੈਕਟਰ ਹੋਵੇ, ਭਾਵੇਂ ਮੋਟਰਸਾਈਕਲ ਹੋਵੇ, ਭਾਵੇਂ ਗੱਡੀ ਹੋਵੇ, ਭਾਵੇਂ ਟਰਾਲੀ ਹੋਵੇ।
ਪਰਮਾਤਮਾ ਤੁਹਾਨੂੰ ਬਰਕਤਾਂ ਦੇਵੇ, ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ ਇਹ।
ਕੋਈ ਦਿੱਕਤ ਨਹੀਂ ਜੀ, ਜਦੋਂ ਤੱਕ ਲੋੜ ਪੈਗੀ ਉਦੋਂ ਤੱਕ, ਜਦੋਂ ਤੱਕ ਧਰਨਾ ਚੱਲ ਰਿਹਾ, ਅਸੀਂ ਫ੍ਰੀ ਲਾਵਾਂਗੇ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਟਰੈਕਟਰ ਸੀ ਇਹ ਸਭ ਤੋਂ ਪਹਿਲੀਆਂ ਚੋਂ ਜਿਹੜਾ ਗਿਆ ਤੇ ਉਸ ਤੋਂ ਬਾਅਦ ਪੈਂਚਰ ਕੀਤਾ ਆਰਮੀ ਨੇ, CRPF ਨੇ, ਪਰ ਬਾਅਦ ਦੇ ਵਿੱਚ ਜਿਹੜਾ ਕਿਸਾਨ ਕਹਿੰਦੇ ਆ ਕਿ ਅਸੀਂ ਇਸ ਨੂੰ ਠੀਕ ਕਰਾ ਕੇ ਲੈ ਕੇ ਜਾਵਾਂਗੇ। ਤਾਂ ਅਸੀਂ ਪਰ ਜਿਹੜਾ ਹੁਣ ਮਕੈਨਿਕ ਆਏ ਨੇ, ਮਕੈਨਿਕ ਕਹਿੰਦੇ ਅਸੀਂ ਫ੍ਰੀ 'ਚ ਜਿਹੜਾ ਇਸ ਦਾ ਇਲਾਜ ਕਰਾਂਗੇ, ਫ੍ਰੀ 'ਚ ਇਸ ਦਾ ਹੱਲ ਕਰਾਂਗੇ। ਪਰ ਤਸਵੀਰ ਤੁਸੀਂ ਦੇਖ ਸਕਦੇ ਹੋ ਇਹ ਟਰੈਕਟਰ ਜਿਹੜਾ ਮੈਂ ਕਹੂੰਗਾ ਕਿ ਜਿਹੜਾ ਦੱਸਿਆ ਜਾਵੇ ਟਰੈਕਟਰ ਜਿਹੜਾ ਸੀ, ਬਾਈ ਜੀ ਮੈਂ ਕਹਿ ਰਿਹਾ ਮੈਂ ਇਹ ਪਹਿਲਾ ਟਰੈਕਟਰ ਸੀ।
ਇਹ ਫਾਰਮ ਟਰੈਕ 45 ਹੈ,
ਹਾਂਜੀ ਹਾਂਜੀ।
2001 ਮਾਡਲ ਹੈ, ਮੇਰੇ ਬਾਪੂ ਜੀ ਨੇ ਲਿਆ ਸੀ।
ਅੱਛਾ ਜੀ।
ਹਾਂ, ਇਹ ਮੇਰੇ ਬਾਪੂ ਜੀ ਦੀ ਨਿਸ਼ਾਨੀ ਆ ਵੀਰੇ, ਬਾਪੂ ਜੀ ਦਾ ਗੁਜ਼ਰ ਗਏ ਆ।
ਅੱਛਾ ਜੀ।
ਇਹ ਫਿਰ ਜਦੋਂ ਬਾਪੂ ਜੀ ਗੁਜ਼ਰੇ ਉਦੋਂ ਮੈਂ ਅੰਦੋਲਨ ਵਿੱਚ ਸੀ ਦਿੱਲੀ।
ਅੱਛਾ ਜੀ।
ਹਾਂ, ਇਹ ਹੁਣ ਉਹਨਾਂ ਦੀ ਨਿਸ਼ਾਨੀ ਆ, ਇਹਨੂੰ ਠੀਕ ਕਰਾ ਕੇ ਦੁਬਾਰੇ ਲੈ ਜਾਣਾ ਸੀ।
ਚੱਲ ਬਾਈ,
ਮੈਂ ਕਹੂੰਗਾ ਵਿਕਰਮ ਇੱਧਰ ਆ ਜਾਵੇ ਕਿਉਂਕਿ ਇੱਥੋਂ ਜਿਹੜਾ ਟਰੈਕਟਰ ਵੀ ਦਿਖਾਇਆ ਜਾਵੇ, ਨਾਲ ਨਾਲ ਗੱਲ ਵੀ ਕਰ ਦਰਾਂਗੇ। ਅੱਛਾ ਮੈਂ ਕਿਹਾ ਬਾਬਾ ਜੀ ਇਹ ਪਹਿਲਾ ਟਰੈਕਟਰ ਜਿਹੜਾ ਉੱਧਰ ਗਿਆ ਸੀ?
ਹਾਂ, ਪਹਿਲਾਂ ਹੀ ਹੈ, ਪਹਿਲਾਂ ਹੀ ਹੈ।
ਅੱਛਾ, ਤੇ ਹੁਣ ਟਾਇਰ ਟੂਰ ਪਾੜੇ ਕਿਉਂਕਿ ਉਦੋਂ ਬਾਅਦ ਕਹਿੰਦੇ CRPF ਨੇ ਬਹੁਤ ਸਾਰੇ।
ਹਾਂ, ਬੈਟਰੀ ਵੀ ਲਾ ਕੇ ਲੈ ਗਏ ਉਹ, ਗੋਲੀਆਂ ਮਾਰੀਆਂ ਦੇ ਤਿੰਨ ਟਾਇਰਾਂ 'ਚ, ਇਹ ਸਾਰਾ ਟੁੱਟ ਗਿਆ ਗਾਹਾਂ ਤੋਂ, ਇਹਦਾ ਚੁੱਲ੍ਹਾ
ਆ ਵੀ ਤੋੜ ਰੱਖਿਆ ਹੋਇਆ ਆ ਦੇਖ
ਐਕਸਲ ਉਕਸਲ ਸਾਰਾ ਮੁਰੋਂ।
ਸਾਰਾ ਸਾਰਾ ਟੁੱਟ ਗਿਆ।
ਥੋੜੀ ਬਾਈ
ਆਹ ਦੇਖ ਸਕਦੇ ਹੋ ਜੀ, ਕਹਿੰਦੇ ਤਿੰਨ ਟਰੈਕਟਰ ਗਏ ਸੀ, ਤਿੰਨਾਂ ਦੇ ਟਾਇਰ ਪਾੜਤੇ ਤੇ ਆਪਦੇ ਕੋਲ ਰੱਖ ਲਏ ਸੀ।
ਇੱਕ ਤਾਂ ਉੱਥੇ ਹੀ ਖੜਾ ਅਜੇ ਵੀ, ਉਹਨੂੰ ਲਿਆਉਣ ਨਹੀਂ ਦਿੰਦੇ ਜੇ ਉਹਨੂੰ।
ਇਹ ਕਿਵੇਂ ਲਿਆਏ ਫਿਰ?
ਇਹ ਤਾਂ ਫਿਰ ਅਸੀਂ ਗੋਲੇ ਗਾਲੇ ਡਿੱਗੇ ਸਾਡੇ ਵੀ, ਮੁੰਡੇ ਲਿਆਈ ਜਾ ਕੇ
ਦੂਰ ਦਾ ਹੁਕਮ ਆ, ਖਿੱਚ ਲਿਆਏ
ਤੁਹਾਡੇ ਬਾਪੂ ਜੀ ਦੀ ਨਿਸ਼ਾਨੀ ਸੀ ਫਿਰ।
ਟੋਚਨ ਕਰਕੇ। ਹਾਂ, ਬਾਪੂ ਜੀ ਨਿਸ਼ਾਨੀ ਹੈ, ਇਹਨੂੰ ਸਾਂਭ ਕੇ ਰੱਖਣਾ ਜੇ ਵੀ, ਨਵਾਂ ਟਰੈਕਟਰ ਨਹੀਂ ਮੈਂ ਲੈਣਾ, ਇਹਦੀ ਰਿਪੇਅਰ ਕਰਾਵਾਂਗੇ।
ਕਿੰਨੇ ਸਾਲ ਹੋ ਗਏ ਇਹਨੂੰ?
ਇਹਨੂੰ ਹੋ ਗਏ ਹੁਣੇ 22 23 ਸਾਲ ਹੋ ਗਏ।
ਅੱਛਾ, ਅਜੇ ਵੀ ਉਵੇਂ ਹੀ ਪਈਆ ਜਾਣਾ ਹੈ।
ਉਵੇਂ ਹੀ ਪਿਆ। ਇਹ ਦਿੱਲੀ ਜਾਊਗਾ ਹੁਣ ਦੁਬਾਰਾ ਫਿਰ, ਝੰਡੇ ਲਾ ਕੇ ਸਾਡੇ ਸੀ ਸ਼ਹੀਦ ਭਗਤ ਸਿੰਘ ਯੂਨੀਅਨ ਅੰਬਾਲਾ।
ਹੋ ਗਿਆ।
ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਉਹ ਵੀ ਹੈ, ਮਤਲਬ ਵੀ ਜਿਵੇਂ ਜਿੰਨਾ ਮਰਜ਼ੀ ਤੁਸੀਂ ਉਹ ਕਰ ਲਓ, ਪਰ ਦਿੱਲੀ ਦਾ ਜਿਹੜਾ ਜੇ ਜਾਨ ਤੇ ਆ ਗਏ ਤਾਂ ਜਾ ਕੇ ਹੀ ਰਹਿਣਗੇ।
ਜਾਣਾ ਹੀ ਜਾਣਾ। ਸਾਡੇ ਘਰ ਦੇ ਕਹਿੰਦੇ ਵੀ ਤੂੰ ਘਰ ਨਾ ਆਈਂ ਟਰੈਕਟਰ ਲੈ ਕੇ, ਦਿੱਲੀ ਵੱਲ ਮੂੰਹ ਕਰ ਲਈ। ਮੇਰੇ ਘਰ ਦੇ ਕਹਿੰਦੇ ਆ, ਮੇਰੇ ਬਜ਼ੁਰਗ ਜਿਹੜੇ ਬੱਚੇ ਹੈਗੇ, ਮੇਰੇ ਤਾਇਆ ਜੀ ਕਹਿੰਦਾ ਟਰੈਕਟਰ ਠੀਕ ਕਰਾ ਕੇ ਤੂੰ ਘਰੇ ਨਹੀਂ ਆਉਣਾ, ਦਿੱਲੀ ਨੂੰ ਜਾਣਾ।
ਸਾਡੇ ਬਿਸਤਰੇ ਟਰਾਲੀਆਂ ਤਿਆਰ ਨੇ, ਇਹ ਪੰਜਾਬ ਦੇ ਨੌਜਵਾਨ ਕਿਰਾਏ ਤੋਂ ਆਏ।
ਟਾਇਰ ਲੈ ਲਏ ਵੀਰ ਅਸੀਂ, ਇਹਦੇ ਟਾਇਰ ਲੈ ਲਏ ਅਸੀਂ, ਲੈ ਲਿਆ, ਮੁੰਡਾ ਆ ਰਿਹਾ ਲੈ ਕੇ, ਬੈਟਰੀ ਵੀ ਲੈ ਲਈ ਅਸੀਂ।
ਟਾਇਰ ਲੈ ਲਏ।
ਇਹ ਤਾਂ ਬਸ ਸ਼ਾਮ ਨੂੰ ਪੈਂਚਰ ਵਾਲੇ ਨੂੰ ਕਹਿਤਾ, ਸ਼ਾਮ ਤੱਕ ਰੈਡੀ ਕਰ ਦੇਣਾ। ਇਹ ਸਾਡਾ ਵੀਰ ਹੈ, ਇਹਨੂੰ ਕਹਿਤਾ ਵੀ ਤੇ ਡਰਨਾ ਨਹੀਂ।
ਬਹੁਤ ਇੱਕ ਨਿਕੰਮੀ ਗੱਲ ਹੈ ਸਰਕਾਰ ਦੀ ਕਿ ਕਿਵੇਂ ਸੰਦਾਂ ਨੂੰ ਖਰਾਬ ਕੀਤਾ ਜਾਂਦਾ ਹੈਗਾ।
ਕਰੀ ਜਾਣ ਤੇ ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਹੁਣ ਜਿਹੜੇ ਬੰਦੇ ਫਿਰੋਜ਼ਪੁਰ ਤੋਂ ਆ ਰਹੇ ਆ, ਉਹਨਾਂ ਦਾ ਜਿਗਰਾ ਦੇਖੋ। ਸਾਡਾ ਤਾਂ ਅਸੀਂ 15 ਕਿਲੋਮੀਟਰ ਤੋਂ ਆਏ ਆ, ਲੰਗਰ ਲਾ ਸਕੇ ਪਾਣੀ ਤੇ ਉਹ ਦੇਖੋ ਗੋਲੀਆਂ ਵੱਜੀਆਂ।
ਇਹ ਪਿਛਲੇ ਮੋਰਚੇ 'ਚ ਵੀ ਸੀ।
ਹਾਂ, ਪਿੱਛੇ ਵੀ ਸੀ।
ਆਹ ਦੇਖ ਸਕਦੇ ਹੋ ਸੀ ਜਿਹੜਾ ਹੁਣ ਟਰੈਕਟਰ ਨੂੰ ਠੀਕ ਕਰ ਰਹੇ ਨੇ। ਬਾਬਾ ਜੀ, ਜਿਹੜੇ ਠੀਕ ਕਰ ਰਹੇ ਨੇ ਇਹ ਵੀ ਫ੍ਰੀ 'ਚ ਆਏ ਨੇ ਕਹਿੰਦੇ, ਕਹਿੰਦੇ ਸੇਵਾ ਕਰਨ ਆਏ।
ਇਹ ਫ੍ਰੀ ਚ ਆਏ ਮੁੰਡੇ, ਹਾਂ ਸੇਵਾ ਕਰ ਰਹੇ। ਮੁੰਡਾ ਮੇਰੇ ਕੋਲ ਪਰਸੋਂ ਆ ਗਿਆ ਸੀ, ਕਹਿੰਦਾ ਬਾਬਾ ਜੀ ਇਹਦਾ ਕਰਾ ਲਾਂ ਨੇ ਠੀਕ। ਉਹ ਫਿਰ ਨਾ ਯੂਨੀਅਨ ਨਾਲ ਲੱਗੇ ਕਹਿਣ ਵੀ ਅਸੀਂ ਅੱਜ ਦਿਖਾਉਣਾ ਵੀ ਇਹਨਾਂ ਦੀ ਕਰਤੂਤਾਂ ਦਿਖਾਉਣੀਆਂ ਸਰਕਾਰ ਦੀਆਂ ਵੀ ਇਹ ਸਾਡੇ ਨਾਲ ਕੀ ਕੀ ਕਰਦੇ ਆ। ਫਿਰ ਇਹ ਕੱਲ ਦਾ ਇਸ ਤਰ੍ਹਾਂ ਹੀ ਖੜਾ ਪਰਸੋਂ ਦਾ।
ਤਾਂ ਦੇਖ ਸਕਦੇ ਹੋ ਸੀ ਆਹ ਟਰੈਕਟਰ ਜਿਹੜਾ ਇਹ ਉਹ ਟਰੈਕਟਰ ਹੈ ਜਿਹੜਾ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਦੇ ਵੱਲ ਗਿਆ ਤੇ ਇਸ ਨੂੰ CRPF ਨੇ, ਆਰਮੀ ਨੇ ਇਸ ਨੂੰ ਫੜ ਲਿਆ ਤੇ ਉਸ ਤੋਂ ਬਾਅਦ ਇਸ ਦੇ ਟਾਇਰ ਜਿਹੜੇ ਆ ਪੈਂਚਰ ਕਰਤੇ। ਪਰ ਦੇਖ ਸਕਦੇ ਹੋ ਬਾਬਾ ਜੀ ਕਹਿੰਦੇ ਨੇ, ਕਹਿੰਦੇ ਇਹ ਮੇਰੇ ਫਾਦਰ ਸਾਹਿਬ ਦੀ ਨਿਸ਼ਾਨੀ ਸੀ ਤੇ ਮੈਂ ਇਸ ਨੂੰ ਲੈ ਕੇ ਜਾਊਂਗਾ ਵਾਪਸ ਦਿੱਲੀ। ਕਹਿੰਦੇ ਸਾਡੇ ਘਰਦਿਆਂ ਨੇ ਕਿਹਾ ਕਿ ਦਿੱਲੀ ਜਿਹੜਾ ਲੈ ਕੇ ਜਾਣਾ, ਵਾਪਸ ਇੱਧਰ ਨਹੀਂ ਆਉਣਾ। ਠੀਕ ਕਰਨ ਆਏ ਨੇ, ਜੋ ਸੇਵਾ ਕਰਨ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹ ਵੀ ਫ੍ਰੀ ਦੇ ਵਿੱਚ ਆਏ ਨੇ। ਮੈਂ ਕਹੂੰਗਾ 2 ਮਿੰਟ ਉਹਨਾਂ ਨਾਲ ਵੀ ਗੱਲਬਾਤ ਜਿਹੜਾ ਜ਼ਰੂਰ ਕੀਤੀ ਜਾਵੇ, ਜਿਹੜੇ ਸੇਵਾ ਕਰਨ ਆਏ ਨੇ ਤੇ ਇਸ ਨੂੰ ਠੀਕ ਕਰਨ ਆਏ ਨੇ, ਤਾਂ ਉਹਨਾਂ ਨਾਲ ਵੀ ਗੱਲ ਅਸੀਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਬਾਈ ਇੱਕ ਸੇਵਾ ਦੇ ਤੌਰ ਤੇ ਕਰਨ ਆਏ ਹੋ ਤੁਸੀਂ ਫ੍ਰੀ 'ਚ?
ਹਾਂਜੀ ਹਾਂਜੀ, ਸੇਵਾ ਜੀ। ਖੜੀ ਢਿੱਲਾ ਕਰਦਾ ਅੰਦਰ।
ਤਾਂ ਦੇਖ ਸਕਦੇ ਹੋ ਤੁਸੀਂ ਇਹ ਟਰੈਕਟਰ, ਮੈਂ ਕਿਹਾ ਫ੍ਰੀ 'ਚ ਕਰਨ ਆਏ ਹੋ ਸੇਵਾ।
ਹਾਂਜੀ, ਸਾਡੀ ਸ਼ੰਭੂ ਦੁਕਾਨ ਹੈ। ਸ਼ੰਭੂ ਦੁਕਾਨ ਤੋਂ ਲੈ ਕੇ ਸ਼ੰਭੂ ਬੈਰੀਅਰ ਤੱਕ ਅਸੀਂ ਫ੍ਰੀ ਵੈਂਚਰ ਲਾ ਰਹੇ ਹਾਂ। ਜ਼ਿਮੀਂਦਾਰਾਂ ਦਾ ਭਾਵੇਂ ਟਰੈਕਟਰ ਹੋਵੇ, ਭਾਵੇਂ ਮੋਟਰਸਾਈਕਲ ਹੋਵੇ, ਭਾਵੇਂ ਗੱਡੀ ਹੋਵੇ, ਭਾਵੇਂ ਟਰਾਲੀ ਹੋਵੇ।
ਪਰਮਾਤਮਾ ਤੁਹਾਨੂੰ ਬਰਕਤਾਂ ਦੇਵੇ, ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ ਇਹ।
ਕੋਈ ਦਿੱਕਤ ਨਹੀਂ ਜੀ, ਜਦੋਂ ਤੱਕ ਲੋੜ ਪੈਗੀ ਉਦੋਂ ਤੱਕ, ਜਦੋਂ ਤੱਕ ਧਰਨਾ ਚੱਲ ਰਿਹਾ, ਅਸੀਂ ਫ੍ਰੀ ਲਾਵਾਂਗੇ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਟਰੈਕਟਰ ਸੀ ਇਹ ਸਭ ਤੋਂ ਪਹਿਲੀਆਂ ਚੋਂ ਜਿਹੜਾ ਗਿਆ ਤੇ ਉਸ ਤੋਂ ਬਾਅਦ ਪੈਂਚਰ ਕੀਤਾ ਆਰਮੀ ਨੇ, CRPF ਨੇ, ਪਰ ਬਾਅਦ ਦੇ ਵਿੱਚ ਜਿਹੜਾ ਕਿਸਾਨ ਕਹਿੰਦੇ ਆ ਕਿ ਅਸੀਂ ਇਸ ਨੂੰ ਠੀਕ ਕਰਾ ਕੇ ਲੈ ਕੇ ਜਾਵਾਂਗੇ। ਤਾਂ ਅਸੀਂ ਪਰ ਜਿਹੜਾ ਹੁਣ ਮਕੈਨਿਕ ਆਏ ਨੇ, ਮਕੈਨਿਕ ਕਹਿੰਦੇ ਅਸੀਂ ਫ੍ਰੀ 'ਚ ਜਿਹੜਾ ਇਸ ਦਾ ਇਲਾਜ ਕਰਾਂਗੇ, ਫ੍ਰੀ 'ਚ ਇਸ ਦਾ ਹੱਲ ਕਰਾਂਗੇ। ਪਰ ਤਸਵੀਰ ਤੁਸੀਂ ਦੇਖ ਸਕਦੇ ਹੋ ਇਹ ਟਰੈਕਟਰ ਜਿਹੜਾ ਮੈਂ ਕਹੂੰਗਾ ਕਿ ਜਿਹੜਾ ਦੱਸਿਆ ਜਾਵੇ ਟਰੈਕਟਰ ਜਿਹੜਾ ਸੀ, ਬਾਈ ਜੀ ਮੈਂ ਕਹਿ ਰਿਹਾ ਮੈਂ ਇਹ ਪਹਿਲਾ ਟਰੈਕਟਰ ਸੀ।
ਇਹ ਫਾਰਮ ਟਰੈਕ 45 ਹੈ,
ਹਾਂਜੀ ਹਾਂਜੀ।
2001 ਮਾਡਲ ਹੈ, ਮੇਰੇ ਬਾਪੂ ਜੀ ਨੇ ਲਿਆ ਸੀ।
ਅੱਛਾ ਜੀ।
ਹਾਂ, ਇਹ ਮੇਰੇ ਬਾਪੂ ਜੀ ਦੀ ਨਿਸ਼ਾਨੀ ਆ ਵੀਰੇ, ਬਾਪੂ ਜੀ ਦਾ ਗੁਜ਼ਰ ਗਏ ਆ।
ਅੱਛਾ ਜੀ।
ਇਹ ਫਿਰ ਜਦੋਂ ਬਾਪੂ ਜੀ ਗੁਜ਼ਰੇ ਉਦੋਂ ਮੈਂ ਅੰਦੋਲਨ ਵਿੱਚ ਸੀ ਦਿੱਲੀ।
ਅੱਛਾ ਜੀ।
ਹਾਂ, ਇਹ ਹੁਣ ਉਹਨਾਂ ਦੀ ਨਿਸ਼ਾਨੀ ਆ, ਇਹਨੂੰ ਠੀਕ ਕਰਾ ਕੇ ਦੁਬਾਰੇ ਲੈ ਜਾਣਾ ਸੀ।
ਚੱਲ ਬਾਈ,
ਮੈਂ ਕਹੂੰਗਾ ਵਿਕਰਮ ਇੱਧਰ ਆ ਜਾਵੇ, ਕਿਉਂਕਿ ਇੱਥੋਂ ਜਿਹੜਾ ਟਰੈਕਟਰ ਵੀ ਦਿਖਾਇਆ ਜਾਵੇ, ਨਾਲ ਨਾਲ ਗੱਲ ਵੀ ਕਰ ਦਰਾਂਗੇ। ਅੱਛਾ, ਮੈਂ ਕਿਹਾ ਬਾਬਾ ਜੀ, ਇਹ ਪਹਿਲਾ ਟਰੈਕਟਰ ਜਿਹੜਾ ਉੱਧਰ ਗਿਆ ਸੀ?
ਹਾਂ, ਪਹਿਲਾਂ ਹੀ ਹੈ, ਪਹਿਲਾਂ ਹੀ ਹੈ।
ਅੱਛਾ, ਤੇ ਹੁਣ ਟਾਇਰ ਟੂਰ ਪਾੜੇ, ਕਿਉਂਕਿ ਉਦੋਂ ਬਾਅਦ ਕਹਿੰਦੇ CRPF ਨੇ ਬਹੁਤ ਸਾਰੇ
ਹਾਂ, ਬੈਟਰੀ ਵੀ ਲਾ ਕੇ ਲੈ ਗਏ ਉਹ, ਗੋਲੀਆਂ ਮਾਰੀਆਂ ਦੇ ਤਿੰਨ ਟਾਇਰਾਂ 'ਚ, ਇਹ ਸਾਰਾ ਟੁੱਟ ਗਿਆ ਕਹਾਂ ਤੋਂ, ਇਹਦਾ ਚੁੱਲ੍ਹਾ
ਆ ਵੀ ਤੋੜ ਤੱਕ ਰਿਹਾ ਆ ਦੇਖ
ਐਕਸਲ ਉਕਸਲ ਸਾਰਾ ਮੁਰੋਂ।
ਸਾਰਾ ਸਾਰਾ ਟੁੱਟ ਗਿਆ।
ਥੋੜੀ ਹੋਈ
ਆਹ ਦੇਖ ਸਕਦੇ ਹੋ ਜੀ, ਕਹਿੰਦੇ ਤਿੰਨ ਟਰੈਕਟਰ ਗਏ ਸੀ, ਤਿੰਨਾਂ ਦੇ ਟਾਇਰ ਪਾੜ ਤੇ ਆਪਦੇ ਕੋਲ ਰੱਖ ਲਏ ਸੀ।
ਇੱਕ ਤਾਂ ਉੱਥੇ ਹੀ ਖੜਾ ਅਜੇ ਵੀ, ਉਹਨੂੰ ਲਿਆਉਣ ਨਹੀਂ ਦਿੰਦੇ ਜੇ ਉਹਨੂੰ।
ਇਹ ਕਿਵੇਂ ਲਿਆਏ ਫਿਰ?
ਇਹ ਤਾਂ ਫਿਰ ਅਸੀਂ ਗੋਲੇ ਗਾਲੇ ਡਿੱਗੇ ਸਾਡੇ ਵੀ, ਮੁੰਡੇ ਲਿਆਈ ਜਾ ਕੇ ਟੋਚਨ ਟੋਚਨ ਕਰਕੇ।
ਦੂਰ ਦਾ ਹੁੱਕ ਪਾ ਖਿੱਚ ਲਿਆ
ਤੁਹਾਡੇ ਬਾਪੂ ਜੀ ਦੀ ਨਿਸ਼ਾਨੀ ਸੀ ਫਿਰ।
ਹਾਂ, ਬਾਪੂ ਜੀ ਨਿਸ਼ਾਨੀ ਹੈ, ਇਹਨੂੰ ਸਾਂਭ ਕੇ ਰੱਖਣਾ ਜੇ ਵੀ, ਨਵਾਂ ਟਰੈਕਟਰ ਨਹੀਂ ਮੈਂ ਲੈਣਾ, ਇਹਦੀ ਰਿਪੇਅਰ ਕਰਾਵਾਂਗੇ।
ਕਿੰਨੇ ਸਾਲ ਹੋ ਗਏ ਇਹਨੂੰ?
ਇਹਨੂੰ ਹੋ ਗਏ ਹੁਣ 22 23 ਸਾਲ ਹੋ ਗਏ।
ਅੱਛਾ, ਅਜੇ ਵੀ ਉਵੇਂ ਹੀ ਪਈਆ ਜਾਣਾ ਹੈ।
ਉਵੇਂ ਹੀ ਪਿਆ। ਇਹ ਦਿੱਲੀ ਜਾਊਗਾ ਹੁਣ ਦੁਬਾਰਾ ਫਿਰ, ਝੰਡੇ ਲਾ ਕੇ ਸਾਡੇ ਸੀ ਸ਼ਹੀਦ ਭਗਤ ਸਿੰਘ ਯੂਨੀਅਨ ਅੰਬਾਲਾ।
ਹੋ ਗਿਆ।
ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਉਹ ਵੀ ਹੈ, ਮਤਲਬ ਵੀ ਜਿਵੇਂ ਜਿੰਨਾ ਮਰਜ਼ੀ ਤੁਸੀਂ ਉਹ ਕਰ ਲਓ, ਪਰ ਦਿੱਲੀ ਦਾ ਜਿਹੜਾ ਜੇ ਜਾਨ ਤੇ ਆ ਕੇ ਤਾਂ ਜਾ ਕੇ ਹੀ ਰਹਿਣਗੇ।
ਜਾਣਾ ਹੀ ਜਾਣਾ। ਸਾਡੇ ਘਰ ਦੇ ਕਹਿੰਦੇ ਵੀ ਤੂੰ ਘਰ ਨਾ ਆਈਂ ਟਰੈਕਟਰ ਲੈ ਕੇ, ਦਿੱਲੀ ਵੱਲ ਮੂੰਹ ਕਰ ਲਈ। ਮੇਰੇ ਘਰ ਦੇ ਕਹਿੰਦੇ ਆ, ਮੇਰੇ ਬਜ਼ੁਰਗ ਜਿਹੜੇ ਬੱਚੇ ਹੈਗੇ, ਮੇਰੇ ਤਾਇਆ ਜੀ ਕਹਿੰਦਾ ਟਰੈਕਟਰ ਠੀਕ ਕਰਾ ਕੇ ਤੂੰ ਘਰੇ ਨਹੀਂ ਆਉਣਾ, ਦਿੱਲੀ ਨੂੰ ਜਾਣਾ। ਸਾਡੇ ਬਿਸਤਰੇ ਟਰਾਲੀਆਂ ਤਿਆਰ ਨੇ, ਇਹ ਪੰਜਾਬ ਦੇ ਨੌਜਵਾਨ ਕਿਰਾਏ ਤੋਂ ਆਏ
ਟਾਇਰ ਲੈ ਲਏ ਵੀਰ ਅਸੀਂ, ਇਹਦੇ ਟਾਇਰ ਲੈ ਲਏ ਅਸੀਂ, ਲੈ ਲਿਆ, ਮੁੰਡਾ ਆ ਰਿਹਾ ਲੈ ਕੇ, ਬੈਟਰੀ ਵੀ ਲੈ ਲਈ ਅਸੀਂ।
ਟਾਇਰ ਲੈ ਲੈ।
ਇਹ ਤਾਂ ਬਸ ਸ਼ਾਮ ਨੂੰ ਪੈਂਚਰ ਵਾਲੇ ਨੂੰ ਕਹਿਤਾ, ਸ਼ਾਮ ਤੱਕ ਰੈਡੀ ਕਰ ਦੇਣਾ। ਇਹ ਸਾਡਾ ਵੀਰ ਹੈ, ਇਹਨੂੰ ਕਹਿਤਾ ਵੀ ਤੇ ਡਰਨਾ ਨਹੀਂ।
ਬਹੁਤ ਇੱਕ ਨਿਕੰਮੀ ਗੱਲ ਹੈ ਸਰਕਾਰ ਦੀ ਕਿ ਕਿਵੇਂ ਸੰਦਾਂ ਨੂੰ ਖਰਾਬ ਕੀਤਾ ਜਾਂਦਾ ਹੈਗਾ।
ਕਰੀ ਜਾਣ ਤੇ ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਹੁਣ ਜਿਹੜੇ ਬੰਦੇ ਫਿਰੋਜ਼ਪੁਰ ਤੋਂ ਆ ਰਹੇ ਆ, ਉਹਨਾਂ ਦਾ ਜਿਗਰਾ ਦੇਖੋ। ਸਾਡਾ ਤਾਂ ਅਸੀਂ 15 ਕਿਲੋਮੀਟਰ ਤੋਂ ਆਏ ਆ, ਲੰਗਰ ਲਾ ਸਕੇ ਪਾਣੀ ਤੇ, ਉਹ ਦੇਖੋ ਗੋਲੀਆਂ ਵੱਜੀਆਂ।
ਇਹ ਪਿਛਲੇ ਮੋਰਚੇ 'ਚ ਵੀ ਸੀ।
ਹਾਂ, ਪਿੱਛੇ ਵੀ ਸੀ।
ਆਹ ਦੇਖ ਸਕਦੇ ਹੋ ਸੀ ਜਿਹੜਾ ਹੁਣ ਟਰੈਕਟਰ ਨੂੰ ਠੀਕ ਕਰ ਰਹੇ ਨੇ। ਬਾਬਾ ਜੀ, ਜਿਹੜੇ ਠੀਕ ਕਰ ਰਹੇ ਨੇ ਇਹ ਵੀ ਫ੍ਰੀ 'ਚ ਆਏ ਨੇ
ਇਹ ਫ੍ਰੀ ਚ ਆਏ ਮੁੰਡੇ।
ਕਹਿੰਦੇ ਸੇਵਾ ਕਰਨ ਆਏ।
ਹਾਂ, ਸੇਵਾ ਕਰ ਰਹੇ। ਮੁੰਡਾ ਮੇਰੇ ਕੋਲ ਪਰਸੋਂ ਆ ਗਿਆ ਸੀ, ਕਹਿੰਦਾ ਬਾਬਾ ਜੀ ਇਹਦਾ ਕਰਾ ਲਾਂ ਇਹ ਠੀਕ। ਉਹ ਫਿਰ ਨਾ ਯੂਨੀਅਨ ਨਾਲ ਲੱਗੇ ਕਹਿਣ ਵੀ ਅਸੀਂ ਅੱਜ ਦਿਖਾਉਣਾ ਵੀ ਇਹਨਾਂ ਦੀ ਕਰਤੂਤਾਂ ਦਿਖਾਉਣੀਆਂ ਸਰਕਾਰ ਦੀਆਂ ਵੀ ਇਹ ਸਾਡੇ ਨਾਲ ਕੀ ਕੀ ਕਰਦੇ ਆ। ਫਿਰ ਇਹ ਕੱਲ ਦਾ ਇਸ ਤਰ੍ਹਾਂ ਹੀ ਖੜਾ ਪਰਸੋਂ ਦਾ।
ਤਾਂ ਦੇਖ ਸਕਦੇ ਹੋ ਸੀ ਆਹ ਟਰੈਕਟਰ ਜਿਹੜਾ, ਇਹ ਉਹ ਟਰੈਕਟਰ ਹੈ ਜਿਹੜਾ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਦੇ ਵੱਲ ਗਿਆ ਤੇ ਇਸ ਨੂੰ CRPF ਨੇ, ਆਰਮੀ ਨੇ ਇਸ ਨੂੰ ਫੜ ਲਿਆ ਤੇ ਉਸ ਤੋਂ ਬਾਅਦ ਇਸ ਦੇ ਟਾਇਰ ਜਿਹੜੇ ਆ ਪੈਂਚਰ ਕਰਤੇ। ਪਰ ਦੇਖ ਸਕਦੇ ਹੋ ਬਾਬਾ ਜੀ ਕਹਿੰਦੇ ਨੇ, ਕਹਿੰਦੇ ਇਹ ਮੇਰੇ ਫਾਦਰ ਸਾਹਿਬ ਦੀ ਨਿਸ਼ਾਨੀ ਸੀ ਤੇ ਮੈਂ ਇਸ ਨੂੰ ਲੈ ਕੇ ਜਾਊਂਗਾ ਵਾਪਸ ਦਿੱਲੀ। ਕਹਿੰਦੇ ਸਾਡੇ ਘਰਦਿਆਂ ਨੇ ਕਿਹਾ ਕਿ ਦਿੱਲੀ ਜਿਹੜਾ ਲੈ ਕੇ ਜਾਣਾ, ਵਾਪਸ ਇੱਧਰ ਨਹੀਂ ਆਉਣਾ। ਠੀਕ ਕਰਨ ਆਏ ਨੇ, ਜੋ ਸੇਵਾ ਕਰਨ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹ ਵੀ ਫ੍ਰੀ ਦੇ ਵਿੱਚ ਆਏ ਨੇ। ਮੈਂ ਕਹੂੰਗਾ 2 ਮਿੰਟ ਉਹਨਾਂ ਨਾਲ ਵੀ ਗੱਲਬਾਤ ਜਿਹੜਾ ਜ਼ਰੂਰ ਕੀਤੀ ਜਾਵੇ, ਜਿਹੜੇ ਸੇਵਾ ਕਰਨ ਆਏ ਨੇ ਤੇ ਇਸ ਨੂੰ ਠੀਕ ਕਰਨ ਆਏ ਨੇ, ਤਾਂ ਉਹਨਾਂ ਨਾਲ ਵੀ ਗੱਲ ਅਸੀਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਬਾਈ ਇੱਕ ਸੇਵਾ ਦੇ ਤੌਰ ਤੇ ਕਰਨ ਆਏ ਹੋ ਤੁਸੀਂ ਫ੍ਰੀ ਚ?
ਹਾਂਜੀ ਹਾਂਜੀ, ਸੇਵਾ ਜੀ। ਫੜੀ ਢਿੱਲਾ ਕਰਦਾ ਅੰਦਰ ਤੇ।
ਤਾਂ ਦੇਖ ਸਕਦੇ ਹੋ ਤੁਸੀਂ ਇਹ ਟਰੈਕਟਰ, ਮੈਂ ਕਿਹਾ ਫ੍ਰੀ ਚ ਕਰਨ ਆਏ ਹੋ ਸੇਵਾ?
ਹਾਂਜੀ।